ਹੁਣ ਸਾਹਿਬ ਗੁਰਮੁਖ ਦੀ ਗੱਲ ਕਰਦੇ ਨੇ। ਹਰ ਕਾ ਨਾਮ ਅਗੋਚਰ ਪਾਇਆ, ਗੁਰਮੁਖ ਸਹਿਜ ਸੁਭਾਈ। ਹੁਣ ਜਿਹੜਾ ਗੁਰਮੁਖ ਹੈ, ਉਹਨੇ ਅਗੋਚਰ, ਜਿਹੜਾ ਬੜਾ ਦੁਰਲੱਭ ਨਾਮ ਸੀ, ਬੜਾ ਕੀਮਤੀ ਨਾਮ ਸੀ, ਉਸ ਨੇ ਪ੍ਰਾਪਤ ਕਰ ਲਿਆ। ਗੁਰਮੁਖ ਸਹਿਜ ਸੁਭਾਈ ਪ੍ਰਾਪਤ ਕਿਵੇਂ ਕੀਤਾ ਹੈ? ਗੁਰੂ ਦੇ ਦੁਆਰਾ। ਗੁਰੂ ਦੇ ਦੁਆਰਾ ਉਹ ਨਾਮ ਦਾਤ ਨੂੰ ਉਹਨੇ ਪ੍ਰਾਪਤ ਕਰ ਲਿਆ। ਨਾਮ ਨਿਧਾਨ ਵਸਿਆ ਘਟ ਅੰਤਰ, ਰਸਨਾ ਹਰ ਗੁਣ ਗਾਈ। ਉਹਨੇ ਨਾਮ ਨੂੰ ਆਪਣੇ ਜੀਵਨ ਦੇ ਵਿੱਚ ਚੰਗੀ ਤਰ੍ਹਾਂ ਵਸਾ ਲਿਆ। ਨਾਮ ਜਿਹੜਾ ਉਹਦੇ ਜੀਵਨ ਦਾ ਆਧਾਰ ਬਣ ਗਿਆ, ਨਾਮ ਚੰਗੀ ਤਰ੍ਹਾਂ ਵਸ ਗਿਆ। ਹੁਣ ਉਹ ਪ੍ਰੇਮ ਰੰਗ ਦੇ ਵਿੱਚ ਉਹ ਰੱਬੀ ਗੁਣ ਗਾਉਂਦਾ ਹੈ। ਰੱਬ ਦੇ ਨਾਲ ਇੱਕ ਮਿੱਕ ਹੋ ਕੇ ਉਹ ਗੁਣ ਗਾਉਂਦਾ ਹੈ। ਇਹ ਉਹ ਅਵਸਥਾ ਬਣ ਗਈ ਜਿੱਥੇ ਬਾਬਾ ਕਬੀਰ ਜੀ ਨੇ ਕਹਿ ਦਿੱਤਾ ਸੀ, ਕਹਿਣ ਲੱਗੇ, ਅਬ ਤੋ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਇ ਨਾ ਸਕੇ ਪਹਿਚਾਨੀ। ਕਹਿਣ ਲੱਗੇ ਹੁਣ ਉਹ ਅਵਸਥਾ ਬਣ ਗਈ, ਰੱਬ ਦੇ ਨਾਲ ਸਾਂਝ ਬਣ ਗਈ। ਰੱਬ ਨੂੰ ਵਾਰ-ਵਾਰ ਚੇਤੇ ਨਹੀਂ ਕਰਨਾ ਪੈ ਰਿਹਾ, ਆਪਣੇ ਆਪ ਹੀ, ਆਪਣੇ ਆਪ ਹੀ ਬੰਦਗੀ ਹੋ ਰਹੀ ਹੈ। ਇੱਕ ਛੋਟੀ ਜਿਹੀ ਉਦਾਹਰਨ ਦੇ ਦੇਵਾਂ। ਦੇਖੋ ਵੀ ਸ਼ੁਰੂ ਸ਼ੁਰੂ ਚ ਜਦੋਂ ਬੰਦਾ ਕਾਰ ਚਲਾਣੀ ਸਿੱਖਦਾ ਹੈ, ਉਹਨੂੰ ਹਰ ਇੱਕ ਚੀਜ਼ ਪਤਾ ਲੱਗਦੀ, ਉਹ ਬ੍ਰੇਕ ਲਾਉਂਦਾ ਹੈ, ਉਹਨੂੰ ਪਤਾ ਲੱਗਦਾ ਮੈਂ ਇੰਨੀ ਵਾਰੀ ਬ੍ਰੇਕ ਲਾਈ। ਰਸਤੇ ਦੇ ਵਿੱਚ ਕੋਈ ਚੀਜ਼ ਆਉਂਦੀ ਹੈ, ਉਹਨੂੰ ਪਤਾ ਲੱਗਦਾ ਹੈ। ਪਰ ਜਦੋਂ ਉਹ ਚੰਗੀ ਤਰ੍ਹਾਂ ਸਿੱਖ ਜਾਂਦਾ ਹੈ, ਫਿਰ ਉਹਨੂੰ ਪੁੱਛੋ ਵੀ ਤੂੰ ਰਸਤੇ 'ਚ ਕਿੰਨੀ ਵਾਰੀ ਬ੍ਰੇਕ ਲਾਈ? ਉਹ ਕਹਿੰਦਾ ਬ੍ਰੇਕ ਤਾਂ ਬਹੁਤ ਵਾਰੀ ਲਾਈ, ਹੁਣ ਮੈਨੂੰ ਚੇਤੇ ਨਹੀਂ ਮੈਂ ਕਿੰਨੀ ਵਾਰੀ ਲਾਈ ਹੈ, ਮੇਰੇ ਤਾਂ ਧਿਆਨ ਵਿੱਚ ਨਹੀਂ ਹੈ। ਸਾਹਿਬ ਕਹਿਣ ਲੱਗੇ ਜਦੋਂ ਰੱਬ ਦੇ ਨਾਲ ਕੋਈ ਜੁੜ ਜਾਂਦਾ ਹੈ ਨਾ, ਫਿਰ ਗਿਣਤੀਆਂ ਮਿੰਤੀਆਂ ਨਹੀਂ ਰਹਿੰਦੀਆਂ, ਫਿਰ ਗਿਣਤੀਆਂ ਮਿੰਤੀਆਂ ਨਹੀਂ ਰਹਿੰਦੀਆਂ, ਫਿਰ ਤਾਂ ਹਰ ਵਕਤ ਦਿਨ ਰਾਤ ਬੰਦਗੀ ਚੱਲਦੀ ਰਹਿੰਦੀ। ਮੈਂ ਬੇਨਤੀ ਕਰਾਂ ਸਾਧ ਸੰਗਤ ਜੀ, ਅੱਜ ਵੀ ਇਹੋ ਜਿਹੇ ਪਾਠੀ ਸਿੰਘ ਵੀ ਨੇ ਜਿਹੜੇ ਰਾਤ ਨੂੰ ਸੁੱਤੇ ਹੁੰਦੇ ਨੇ ਤੇ ਸੁੱਤਿਆਂ ਸੁੱਤਿਆਂ ਹੀ ਪੂਰਾ ਸ਼੍ਰੀ ਰਾਗ ਉਹ ਪੜ੍ਹ ਜਾਂਦੇ ਨੇ, ਨੀਂਦ ਵਿੱਚ ਹੀ ਪੂਰੇ ਸ਼੍ਰੀ ਰਾਗ ਦਾ ਉਹ ਪਾਠ ਕਰ ਜਾਂਦੇ। ਇਹੋ ਜਿਹੇ ਵੀ ਜਿਹੜੇ ਰੱਬੀ ਰੰਗ ਵਾਲੇ ਉਹ ਪਏ ਨੇ, ਕਿਉਂਕਿ ਉਹਨਾਂ ਨੇ ਮਨ ਕਰਕੇ, ਉਹਨਾਂ ਨੇ ਚਿੱਤ ਕਰਕੇ ਪਾਠ ਕੀਤਾ ਹੈ। ਹੁਣ ਸਤਿਗੁਰੂ ਜੀ ਨੇ ਇੱਥੇ ਕਿਰਪਾ ਕੀਤੀ। ਮਹਾਰਾਜ ਕਹਿਣ ਲੱਗੇ, ਸਦਾ ਆਨੰਦ ਰਹੈ ਦਿਨ ਰਾਤੀ ਏਕ ਸ਼ਬਦ।